ਇਹ ਨਾ ਮੈਂ ਖਲਾਰਾ ਪਾਇਆ ਹੋਇਆ ਆ ਸਾਰੇ, ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਵੀ ਇਹ ਸਾਰਾ ਖਲਾਰਾ ਪਾਇਆ ਕਿਉਂਕਿ ਸਰਦੀ ਦਾ ਮੌਸਮ ਆ ਗਿਆ ਆ ਤੇ ਸਭ ਤੋਂ ਪਹਿਲਾਂ ਕੰਮ ਹੁੰਦਾ ਸਰਦੀਆਂ ਦੇ ਕੱਪੜੇ ਕੱਢਣੇ। ਪਰ ਮੈਂ ਜਦੋਂ ਵੀ ਮੌਸਮ ਚੇਂਜ ਹੁੰਦਾ ਆ ਨਾ, ਸਭ ਤੋਂ ਪਹਿਲਾਂ ਮੈਂ ਕੀ ਕਰਦੀ ਹਾਂ ਕਿ ਮੈਂ ਉਹ ਕੱਪੜੇ ਕੱਢਦੀ ਹਾਂ ਜਿਹੜੇ ਮੈਂ ਡੋਨੇਟ ਕਰਨੇ ਹੁੰਦੇ ਆ। ਮੈਂ ਕਦੇ ਵੀ ਆਪਣੇ ਕੱਪੜੇ ਜਿਹੜੇ ਆ ਉਹ ਵੇਚਦੀ ਨਹੀਂ ਆ। ਸੋ ਜਿਨ੍ਹਾਂ ਦੇ ਲੋੜਵੰਦ ਹੁੰਦੇ ਉਹਨਾਂ ਨੂੰ ਕੱਪੜੇ ਮੈਂ ਦੇ ਦਿੰਦੀ ਹਾਂ। ਸੋ ਜਿਹੜੇ ਜਿਹੜੇ ਕੱਪੜੇ ਮੈਂ ਦੇਣੇ ਆ ਉਹ ਮੈਂ ਇਹ ਵਾਲੀ ਪੰਡ ਵਿੱਚ ਜਿਹੜੇ ਬੰਨ੍ਹ ਦੇਣੇ ਆ। ਫਿਰ ਜਦੋਂ ਦੇਵਾਂਗੀ ਨਾ, ਫਿਰ ਤੁਹਾਨੂੰ ਮੈਂ ਦੱਸਾਂਗੀ ਕਿ ਮੈਂ ਕਿੱਥੇ ਦੇਣੀ ਆ। ਵੈਸੇ ਤਾਂ ਕਿਸੇ ਨੂੰ ਵੀ ਦੇ ਦਈਦੇ ਆ, ਹਾਊਸ ਹੈਲਪਰ ਨੂੰ ਵੀ ਦੇ ਦਈਦੇ ਆ, ਪਰ ਇਸ ਟਾਈਮ ਮੈਂ ਸੋਚਿਆ ਹੈ ਕਿ ਕਿਸੇ ਸੰਸਥਾ ਵਿੱਚ ਦੇ ਦਾਂਗੇ ਜਿੱਥੋਂ ਲੋੜਵੰਦ ਆ ਕੇ ਅਤੇ ਆਪਣੀ ਲੋੜ ਮੁਤਾਬਿਕ ਜਿਹੜਾ ਜਿਹੜਾ ਕੱਪੜਾ ਉਹਨਾਂ ਨੂੰ ਚਾਹੀਦਾ ਆ ਉਹ ਲੈ ਜਾਣ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਸੋ ਜਿਹੜਾ ਸਾਰਾ ਕੰਮ ਹੋ ਗਿਆ ਆ, ਤੁਸੀਂ ਸੁਣ ਹੀ ਲਿਆ ਆ, ਤੇ ਇੱਧਰ ਮੇਰਾ ਕੰਮ ਵੱਧ ਗਿਆ ਆ ਕਿਉਂਕਿ ਜਿਹੜੇ ਮੇਰੇ ਬੈੱਡ ਦੇ ਗੱਦੇ ਆ ਨਾ, ਉਹ ਥੋੜ੍ਹੇ ਖਰਾਬ ਹੋ ਗਏ ਆ ਤੇ ਉਹਨਾਂ ਨੂੰ ਮੈਂ ਜਿਹੜਾ ਆ ਉਹ ਕਵਰ ਚੜਾਉਣੇ ਆ ਸਟਿਚ ਕਰਕੇ। ਪਰ ਇੱਧਰ ਮੈਂ ਮਸ਼ੀਨ ਵੀ ਲਾਈ ਸੀਗੀ ਤੇ ਇੱਧਰ ਪਵਨ ਨੇ ਜਿਹੜੀ ਆ ਉਹ ਚਾਹ ਬਣਨ ਵਾਸਤੇ ਰੱਖੀ ਹੋਈ ਆ, ਮਤਲਬ ਕਿ ਚਾਹ ਮੈਂ ਹੀ ਬਣਨ ਵਾਸਤੇ ਰੱਖੀ ਸੀਗੀ। ਤੇ ਪਵਨ ਨੂੰ ਮੈਂ ਕੋਲ ਖਿਲਾਰਿਆ ਆ, ਖੜ੍ਹਾ ਕੀਤਾ ਆ ਕਿ ਜਰਾ ਧਿਆਨ ਰੱਖੀਂ, ਕਿਉਂਕਿ ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੈਗਾ। ਇੱਕ ਪਾਸੇ ਮੈਂ ਮਸ਼ੀਨ ਲਾਈ ਆ, ਇੱਕ ਪਾਸੇ ਮੈਨੂੰ ਥੋੜ੍ਹਾ ਜਿਹਾ ਸਟਿਚਿੰਗ ਦਾ ਕੰਮ ਕਰਨਾ ਪੈਣ ਡਿਆ ਆ ਤੇ ਨਾਲ ਹੀ ਜਿਹੜੀ ਆ ਲਾਈਟ ਆ ਉਹ ਆਉਂਦੀ ਜਾਂਦੀ ਪਈ ਆ। ਸੋ ਸਭ ਤੋਂ ਪਹਿਲਾਂ ਮੈਂ ਜਿਹੜਾ ਆ ਆਪਣਾ ਕੰਬਲ ਜਿਹੜਾ ਮੈਂ ਕਿਹਾ ਚਲੋ ਸੁੱਕਣੇ ਪਾ ਦਿੰਦੀ ਹਾਂ। ਥੋੜ੍ਹੇ ਜਿਹੇ ਕੱਪੜੇ ਮੈਂ ਧੋ ਕੇ ਪਹਿਲਾਂ ਸੁੱਕਣੇ ਪਾਏ ਸੀਗੇ। ਅੱਜ ਕਾਫੀ ਦਿਨਾਂ ਬਾਅਦ ਜਿਹੜੀ ਆ ਉਹ ਧੁੱਪ ਨਿਕਲੀ ਆ। ਪਹਿਲਾਂ ਤਾਂ ਕਾਫੀ ਸਮੋਗ ਜਿਹਾ ਰਿਹਾ ਸੀ ਨਾ ਤੇ ਕੱਪੜੇ ਸੁੱਕਦੇ ਨਹੀਂ ਸੀ। ਧੁੱਪ ਤੋਂ ਬਗੈਰ ਤਾਂ ਜ਼ਿੰਦਗੀ ਨਹੀਂ ਹੈਗੀ। ਤੇ ਮੈਂ ਕਿਹਾ ਪਹਿਲਾਂ ਮੈਂ ਕੰਬਲ ਜਿਹੜਾ ਉਹਨੂੰ ਸੁੱਕਣੇ ਪਾ ਦਿੰਦੀ ਹਾਂ ਤਾਂ ਕਿ ਜਿਹੜਾ ਸ਼ਾਮ ਤੱਕ ਆ ਇਹ ਕੰਬਲ ਸੁੱਕ ਜਾਵੇ, ਫਿਰ ਜਿਹੜਾ ਆ ਉਹ ਸਟਿਚਿੰਗ ਦਾ ਕੰਮ ਕਰਾਂਗੀ। ਸੋ ਮੈਂ ਫਿਰ ਥੱਲੇ ਆ ਕੇ ਜਿਹੜਾ ਆ ਉਹ ਸਟਿਚਿੰਗ ਦਾ ਕੰਮ ਕੀਤਾ। ਐਕਚੁਅਲੀ ਮੈਂ ਜਿਵੇਂ ਤੁਹਾਨੂੰ ਦੱਸ ਰਹੀ ਹਾਂ ਕਿ ਅੱਜ ਮੈਂ ਕੱਪੜਿਆਂ ਦੀ ਸਾਂਭਾ ਸੰਭਾਲ ਕਰਦੀ ਪਈ ਸੀਗੀ ਤੇ ਜਦੋਂ ਮੈਂ ਬੈੱਡ ਦੀ ਚੱਦਰ, ਮਤਲਬ ਕਿ ਬੈੱਡ ਸ਼ੀਟ ਵਿਛਾਉਣ ਲੱਗੀ ਤੇ ਮੈਂ ਸੋਚਿਆ ਕਿ ਚਲੋ ਜਿਹੜੇ ਗੱਦਿਆਂ ਦੇ ਛਾੜ ਆ ਨਾ, ਉਹ ਵੀ ਧੋ ਦਿੰਦੇ ਹਾਂ। ਪਰ ਜਦੋਂ ਮੈਂ ਛਾੜ ਉਤਾਰੇ ਤਾਂ ਮੈਂ ਨੋਟਿਸ ਕੀਤਾ ਕਿ ਮੇਰੇ ਜਿਹੜੇ ਗੱਦੇ ਆ ਉਹ ਥੋੜ੍ਹੇ ਖਰਾਬ ਹੋ ਗਏ ਆ ਤੇ ਉਹਦਾ ਇੱਕੋ ਇੱਕ ਹੱਲ ਸੀਗਾ। ਸੋ ਮੈਂ ਪੁਰਾਣੀਆਂ ਚਾਦਰਾਂ ਜਿਹੜੀਆਂ ਮੇਰੇ ਕੋਲ ਥੋੜ੍ਹੀਆਂ ਪੁਰਾਣੀਆਂ ਹੋ ਗਈਆਂ ਸੀ ਨਾ, ਉਹਨਾਂ ਦੇ ਮੈਂ ਕਵਰ ਬਣਾ ਕੇ ਤੇ ਹੁਣ ਗੱਦਿਆਂ ਦੇ ਉੱਤੇ ਚੜ੍ਹਾ ਦਿੱਤੇ ਆ ਤੇ ਉਹਨਾਂ ਦੇ ਉੱਤੇ ਜਿਹੜਾ ਆ ਫਿਰ ਮੈਂ ਜਿਹੜੇ ਗੱਦਿਆਂ ਦੇ ਕਵਰ ਧੋਤੇ ਆ ਨਾ, ਉਹ ਮੈਂ ਚੜ੍ਹਾ ਦੂੰਗੀ ਅਤੇ ਗੱਦੇ ਜਿਹੜੇ ਆ ਥੋੜ੍ਹੀ ਦੇਰ ਵਾਸਤੇ ਜਿਹੜਾ ਉਹ ਸੇਫ ਹੋ ਜਾਣਗੇ, ਫਿਰ ਜਦੋਂ ਟਾਈਮ ਲੱਗੇਗਾ ਉਦੋਂ ਨਵੇਂ ਗੱਦੇ ਲੈ ਲਵਾਂਗੇ। ਸੋ ਇਹਦੇ ਵਿੱਚ ਹੀ ਮੇਰਾ ਜਿਹੜਾ ਆ ਕਾਫੀ ਟਾਈਮ ਬੀਤ ਗਿਆ। ਕਰਨਾ ਤਾਂ ਥੋੜ੍ਹਾ ਜਿਹਾ ਹੀ ਕੰਮ ਹੁੰਦਾ ਆ ਅਤੇ ਬਟ ਜਿਵੇਂ ਕਿ ਮੈਂ ਅੱਗੇ ਵੀ ਦੱਸਦੀ ਹਾਂ ਕਿ ਕੁਛ ਵੀ ਜਿਹੜਾ ਆ ਉਹ ਤੁਹਾਡੀ ਸੋਚ ਦੇ ਮੁਤਾਬਕ ਨਹੀਂ ਹੁੰਦਾ। ਹਮੇਸ਼ਾ ਜੋ ਤੁਸੀਂ ਸੋਚਦੇ ਹੋ ਉਹਦੇ ਉਲਟ ਹੀ ਹੁੰਦਾ ਹੈ। ਪਰਮਾਤਮਾ ਨੇ ਪਹਿਲਾਂ ਹੀ ਕੁਝ ਨਾ ਕੁਝ ਸੋਚ ਕੇ ਰੱਖਿਆ ਹੁੰਦਾ ਆ। ਅਤੇ ਮੇਰਾ ਅੱਜ ਜਿਹੜਾ ਸਾਰਾ ਦਿਨ ਆ ਨਾ, ਉਹ ਇਸੇ ਤਰ੍ਹਾਂ ਕੰਮ ਵਿੱਚ ਨਿਕਲ ਗਿਆ। ਬਿਜ਼ੀ ਡੇ ਸੀਗਾ। ਮੈਂ 4, 4:30 ਵਜੇ ਜਾ ਕੇ ਵਿਹਲੀ ਹੋਈ ਅਤੇ ਉਸ ਤੋਂ ਬਾਅਦ ਮੈਂ ਸ਼ਾਮ ਨੂੰ ਮਤਲਬ ਕਿ ਕਿਚਨ ਵਿੱਚ ਆ ਗਈ। ਸੋ ਅੱਜ ਮੇਰੀ ਜਿਹੜੀ ਆ ਉਹ ਸਿਸਟਰ ਇਨ, ਮਤਲਬ ਕਿ ਸਿਸਟਰ ਇਨ ਲੋਅ ਆਈ ਸੀਗੀ ਅਤੇ ਫਿਰ ਡਿਨਰ ਵੀ ਤਿਆਰ ਕਰਨਾ ਸੀਗਾ, ਕਿਉਂਕਿ ਮੈਂ ਸਵੇਰ ਦੀ ਥੋੜ੍ਹੀ ਜਿਹੀ ਥੱਕੀ ਹੋਈ ਸੀਗੀ। ਸੋ ਅੱਜ ਮੈਂ ਸੋਚਿਆ ਕਿ ਚਲੋ ਸਿੰਪਲ ਜਿਹਾ ਖਾਣਾ ਹੀ ਬਣਾ ਲੈਂਦੇ ਹਾਂ। ਮੈਂ ਰਾਜਮਾਂਹ ਭਿਉਂ ਕੇ ਰੱਖੇ ਸੀਗੇ। ਰਾਜਮਾਂਹ ਨਾ ਜਿਹੜੇ ਇਹਦੇ ਵਿੱਚ ਵਾਈਟ ਵਾਲੇ ਰਾਜਮਾਂਹ ਆ ਨਾ, ਉਹ ਮੇਰੇ ਕੋਲ ਪਹਿਲਾਂ ਦੇ ਥੋੜ੍ਹੇ ਜਿਹੇ ਪਏ ਸੀਗੇ ਅਤੇ ਜਿਹੜੇ ਨਵੇਂ ਲਿਆਂਦੇ ਸੀ ਨਾ, ਉਹ ਲਾਲ ਵਾਲੇ ਸੀਗੇ। ਮੈਂ ਵੈਸੇ ਰਾਜਮਾਂਹ ਕਦੇ ਵੀ ਭਿਉਂ ਕੇ ਨਹੀਂ ਬਣਾਉਂਦੀ, ਬਟ ਮੈਂ ਅੱਜ ਸਵੇਰ ਤੋਂ ਹੀ ਭਿਉਂ ਕੇ ਰੱਖ ਦਿੱਤੇ ਸੀਗੇ। ਮੈਨੂੰ ਸ਼ੱਕ ਸੀਗਾ ਕਿ ਜਿਹੜੇ ਰਾਜਮਾਂਹ ਆ ਉਹ ਜਲਦੀ ਨਹੀਂ ਗਲਦੇ। ਜਿਹੜੇ ਵਾਈਟ ਵਾਲੇ ਜਿਨ੍ਹਾਂ ਨੂੰ ਮਤਲਬ ਕਿ ਜਿਨ੍ਹਾਂ ਨੂੰ ਕਹਿ ਦਿੰਦੇ ਡਬਲ, ਜਿਹੜੇ ਦੋ ਕਲਰ ਦੇ ਹੁੰਦੇ ਆ, ਉਹ ਜਿਹੜੇ ਉਹ ਤੁਸੀਂ ਉਬਾਲ ਕੇ ਹੀ ਬਣਾ ਲਓਗੇ ਨਾ ਤਦ ਹੀ ਬਣ ਜਾਂਦੇ ਆ। ਬਟ ਜਿਹੜੇ ਲਾਲ ਵਾਲੇ ਰਾਜਮਾਂਹ ਹੁੰਦੇ ਨਾ, ਛੋਟੇ ਛੋਟੇ ਵਾਲੇ, ਇਹਨਾਂ ਨੂੰ ਬਹੁਤ ਟਾਈਮ ਲੱਗਦਾ। ਮੇਰੇ ਖਿਆਲ ਇਹ ਜੰਮੂ ਦੇ ਰਾਜਮਾਂਹ ਇਹਨਾਂ ਨੂੰ ਕਹਿੰਦੇ ਆ। ਅਸੀਂ ਬਹੁਤ ਘੱਟ ਯੂਜ਼ ਕਰਦੇ ਹਾਂ। ਮੇਰੀ ਮੈਰਿਜ ਤੋਂ ਪਹਿਲਾਂ ਮੇਰੇ ਦਾਦਾ ਜੀ ਜੰਮੂ ਜਾਂਦੇ ਸੀ ਅਤੇ ਉਦੋਂ ਉਹ ਜਿਹੜੇ ਰਾਜਮਾਂਹ ਉਹ ਲੈ ਕੇ ਆਉਂਦੇ ਹੁੰਦੇ ਸੀਗੇ। ਸੋ ਇੱਧਰ ਮੈਂ ਜਿਹੜਾ ਆ ਉਹ ਤੜਕਾ ਲਾਉਣ ਲਈ ਤਿਆਰ ਕਰ ਲਿਆ ਆ।
ਹਾਏ ਕਰ ਦੋ। ਸਤਿ ਸ਼੍ਰੀ ਅਕਾਲ ਬੁਲਾ ਦੋ।
ਸੋ ਪਿਆਜ਼ ਜਿਹੜਾ ਆ ਉਹ ਮੈਂ ਭੁੱਜਣ ਵਾਸਤੇ ਰੱਖ ਦਿੱਤਾ ਆ ਅਤੇ ਨਾਲ ਹੀ ਜਿਹੜੇ ਆ ਟਮਾਟਰ ਆ ਉਹ ਵੀ ਮੈਂ ਜਿਹੜੇ ਆ ਉਹ ਗ੍ਰੇਟ ਕਰ ਲੈਣੇ ਆ। ਜਿਹੜੀ ਰਾਜਮਾਂਹ ਦੀ ਸਬਜ਼ੀ ਆ ਜਾਂ ਕੋਈ ਵੀ ਸਬਜ਼ੀ ਆ ਨਾ, ਉਹ ਸਿਚੁਏਸ਼ਨ ਦੇ ਉੱਤੇ ਡਿਪੈਂਡ ਕਰਦਾ ਆ ਕਿ ਉਹ ਕਿਵੇਂ ਬਣਦੀ ਆ, ਠੀਕ ਆ ਨਾ। ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਹੁੰਦੀ ਆ ਕਿ ਸਾਨੂੰ ਉਸੇ ਹਿਸਾਬ ਦੇ ਨਾਲ ਜਿਹੜੀ ਫਟਾਫਟ ਸਬਜ਼ੀ ਜਿਹੜੀ ਉਹ ਤਿਆਰ ਕਰਨੀ ਪੈਂਦੀ ਆ। ਸੋ ਪਿਆਜ਼ ਜਿਹੜਾ ਭੁੱਜ ਰਿਹਾ ਸੀ, ਨਾਲ ਦੇ ਨਾਲ ਮੈਂ ਜਿਹੜੇ ਐਕਸਟਰਾ ਕੰਮ ਸੀਗੇ ਉਹ ਵੀ ਕਰਦੀ ਪਈ ਸੀਗੀ ਅਤੇ ਚਾਹ ਵੀ ਮੈਂ ਬਣਾ ਕੇ ਦਿੱਤੀ ਅਤੇ ਇੱਧਰ ਜਿਹੜਾ ਪਿਆਜ਼ ਆ ਉਹ ਵੀ ਭੁੱਜ ਗਿਆ। ਬੜਾ ਸੋਹਣਾ ਪਿਆਜ਼ ਜਿਹੜਾ ਭੁੱਜ ਗਿਆ। ਜਿੰਨਾ ਵਧੀਆ ਪਿਆਜ਼ ਭੁੱਜਿਆ ਹੋਵੇ ਨਾ, ਉਨੀ ਹੀ ਟੇਸਟੀ ਸਬਜ਼ੀ ਬਣਦੀ ਆ।
ਫਿਰ ਮੈਂ ਗ੍ਰੇਟ ਕੀਤਾ ਹੋਇਆ ਟਮਾਟਰ ਅਤੇ ਹਰੀ ਮਿਰਚ ਅਤੇ ਅਦਰਕ, ਇਹ ਤਿੰਨੋਂ ਚੀਜ਼ਾਂ ਮੈਂ ਹਮੇਸ਼ਾ ਇਕੱਠੀਆਂ ਗ੍ਰੇਟ ਕਰਦੀ ਹਾਂ। ਉਹ ਵੀ ਮੈਂ ਵਿੱਚ ਪਾ ਕੇ ਉਹਨੂੰ ਵੀ ਕੋਈ 2 ਤੋਂ 3 ਮਿੰਟ ਵਾਸਤੇ ਭੁੰਨ ਲਿਆ। ਫਿਰ ਰੂਟੀਨ ਦੇ ਮਸਾਲੇ ਨਮਕ, ਹਲਦੀ, ਦੇਗੀ ਮਿਰਚ ਅਤੇ ਗਰਮ ਮਸਾਲਾ, ਬਸ ਇਹ ਚਾਰ ਮਸਾਲੇ ਜਿਹੜੇ ਆ ਅਸੀਂ ਜ਼ਿਆਦਾਤਰ ਯੂਜ਼ ਕਰਦੇ ਹਾਂ। ਜਿਹੜੀ ਸਾਡੀ ਰੂਟੀਨ ਦੇ ਮਸਾਲੇ ਇਹੀ ਆ ਅਤੇ ਹਰੀ ਮਿਰਚ ਆ। ਮਿਰਚ ਜਿਹੜੀ ਆ ਅਸੀਂ ਉਹ ਹਰੀ ਮਿਰਚ ਹੀ ਯੂਜ਼ ਕਰਦੇ ਹਾਂ। ਹਾਂ, ਜਦੋਂ ਕਿਤੇ ਕੋਈ ਸਪੈਸ਼ਲ ਡਿਸ਼ ਬਣਾਉਣੀ ਹੋਵੇ ਫਿਰ ਅਸੀਂ ਜਿਹੜੇ ਆ ਖੜ੍ਹੇ ਮਸਾਲੇ ਜਾਂ ਬਾਕੀ ਦੇ ਮਸਾਲੇ ਜਿਹੜੇ ਆ ਉਹ ਯੂਜ਼ ਕਰਦੇ ਹਾਂ। ਸੋ ਮੈਂ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਆ ਕਿ ਜਿਹੜਾ ਮਸਾਲੇ ਦੇ ਵਿੱਚ ਜਿਹੜੇ ਸੁੱਕੇ ਮਸਾਲੇ ਆ ਉਹ ਚੰਗੀ ਤਰ੍ਹਾਂ ਰਚ ਮਿਚ ਜਾਣ, ਅਤੇ ਥੋੜ੍ਹੀ ਦੇਰ ਵਾਸਤੇ ਮੈਂ ਇਹਨਾਂ ਨੂੰ ਜਿਹੜਾ ਰਿੱਝਣ ਵਾਸਤੇ ਰੱਖ ਦਿੱਤਾ ਆ। ਅਤੇ ਇੱਧਰ ਮੈਂ ਅੱਜ ਜਿਹੜਾ ਰੈਡੀਮੇਡ ਹੀ ਦਹੀਂ ਪਕੌੜੀਆਂ ਮੰਗਵਾ ਲਈਆਂ ਸੀਗੀਆਂ, ਅੰਮ੍ਰਿਤਸਰੀ ਦਹੀਂ ਪਕੌੜੀਆਂ, ਅਤੇ ਮੈਂ ਆਪਣਾ ਕੰਮ ਜਿਹੜਾ ਸੌਖਾ ਕਰ ਲਿਆ। ਸੋ ਜਿਹੜਾ ਤੜਕਾ ਆ ਉਹ ਭੁੱਜ ਗਿਆ ਆ ਅਤੇ ਰਾਜਮਾਂਹ ਜਿਹੜੇ ਆ ਉਹ ਮੈਂ ਪਾ ਦਿੱਤੇ ਆ ਕੁੱਕਰ ਵਿੱਚ, ਅਤੇ ਮੈਂ ਢੱਕਣ ਬੰਦ ਕਰਕੇ ਅਤੇ ਰਾਜਮਾਂਹ ਜਿਹੜੇ ਆ ਉਹ ਬਣਨ ਵਾਸਤੇ ਰੱਖ ਦੇਣੇ ਆ। ਰਾਜਮਾਂਹ ਬਣਨ ਵਾਸਤੇ ਰੱਖ ਦਿੱਤੇ ਆ ਅਤੇ ਨਾਲ ਇੱਕ ਹੋਰ ਜਿਹੜੀ ਫਟਾਫਟ ਬਣਨ ਵਾਲੀ ਨੋਰਮਲ ਜੀ, ਸਿੰਪਲ ਜੀ, ਹਮੇਸ਼ਾ ਬਣਨ ਵਾਲੀ ਸਬਜ਼ੀ ਪਨੀਰ ਦੀ ਭੁਰਜੀ ਉਹ ਬਣਾ ਲੈਣੀ ਆ। ਉਹਦੇ ਵਾਸਤੇ ਮੈਂ ਫਟਾਫਟ ਪਿਆਜ਼ ਕੱਟ ਲਏ ਆ। ਬੱਚੇ ਜਿਹੜੇ ਆ ਉਹ ਪਨੀਰ ਦੀ ਭੁਰਜੀ ਬਹੁਤ ਪਸੰਦ ਕਰਦੇ ਆ। ਨਾਲ ਮੈਂ ਬਰੀਕ ਬਰੀਕ ਜਿਹੜਾ ਅਦਰਕ ਆ ਉਹ ਵੀ ਕੱਟ ਲਿਆ ਆ ਅਤੇ ਜਿਹੜਾ ਕੁੱਕਰ ਵਾਲਾ ਮਤਲਬ ਕਿ ਰਾਜਮਾਂਹ ਵਾਲਾ ਕੁੱਕਰ ਆ ਉਹ ਮੈਂ ਕਰ ਦਿੱਤਾ ਆ ਦੂਸਰੇ ਗੈਸ ਉੱਤੇ ਟਰਾਂਸਫਰ। ਅਤੇ ਇੱਧਰ ਮੈਂ ਜਿਹੜਾ ਆ ਨਾਲ ਹੀ ਪਨੀਰ ਨੂੰ ਜਿਹੜਾ ਤੜਕਾ ਲਾ ਲੈਣਾ ਆ। ਬੱਚਿਆਂ ਨੂੰ ਬੜੀ ਇਹ ਜਿਹੜੀ ਸਬਜ਼ੀ ਆ ਨਾ ਪਨੀਰ ਦੀ ਭੁਰਜੀ ਬਹੁਤ ਹੀ ਪਸੰਦ ਆ ਅਤੇ ਉਹਨਾਂ ਨੂੰ ਹਮੇਸ਼ਾ ਹੁੰਦਾ ਕਿ ਇਹ ਵਾਲੀ ਸਬਜ਼ੀ ਬਣਾਓ। ਅਤੇ ਜਦੋਂ ਵੀ ਕੋਈ ਇੱਦਾਂ ਮੈਨੂੰ ਜਲਦੀ ਜਲਦੀ ਚੀਜ਼ ਬਣਾਉਣੀ ਹੋਵੇ ਨਾ, ਫਿਰ ਮੈਂ ਹਮੇਸ਼ਾ ਪਨੀਰ ਦੀ ਭੁਰਜੀ ਹੀ ਬਣਾਉਂਦੀ ਹਾਂ। ਸੋ ਤੇਲ ਪਾਇਆ ਆ, ਜੀਰਾ ਪਾਇਆ ਆ ਅਤੇ ਪਿਆਜ਼ ਭੁੰਨ ਲਿਆ ਆ, ਫਿਰ ਉਹਦੇ ਵਿੱਚ ਟਮਾਟਰ ਕੱਟ ਕੇ ਪਾ ਦਿੱਤੇ ਆ, ਨਾਲ ਹੀ ਮਤਲਬ ਕਿ ਹਰੀ ਮਿਰਚ ਪਾ ਦਿੱਤੀ ਆ। ਫਿਰ ਰੂਟੀਨ ਦੇ ਮਸਾਲੇ ਨਮਕ, ਹਲਦੀ, ਦੇਗੀ ਮਿਰਚ ਅਤੇ ਗਰਮ ਮਸਾਲਾ, that's it. ਇਹੀ ਜਿਹੜੇ ਸਾਡੇ ਮਸਾਲੇ ਆ। ਹਰ ਕਿਸੇ ਦੇ ਘਰ ਦਾ ਖਾਣ ਪੀਣ ਜਿਹੜਾ ਵੱਖਰਾ ਵੱਖਰਾ ਹੁੰਦਾ ਆ। ਮੈਂ ਹਰੇਕ ਵੀਡੀਓ ਵਿੱਚ ਕਹਿੰਦੀ ਹਾਂ, ਕੋਈ ਮਿਰਚ ਮਸਾਲੇ ਜ਼ਿਆਦਾ ਖਾਂਦਾ ਆ, ਕੋਈ ਮਿਰਚ ਮਸਾਲੇ ਘੱਟ ਖਾਂਦਾ ਆ, ਕੋਈ ਲੂਣ ਜ਼ਿਆਦਾ ਖਾਂਦਾ ਆ, ਕੋਈ ਘੱਟ ਖਾਂਦਾ ਆ, ਕੋਈ ਮਿੱਠਾ ਜ਼ਿਆਦਾ ਖਾਂਦਾ ਆ, ਕੋਈ ਘੱਟ ਖਾਂਦਾ ਆ। ਸੋ ਆਪੋ ਆਪਣੀ ਜਿਹੜੀ ਸਿਹਤ ਦੇ ਅਕੋਰਡਿੰਗ ਜਿਹੜੀਆਂ ਆ ਉਹ ਸਬਜ਼ੀਆਂ ਬਣਦੀਆਂ ਆ। ਬਾਕੀ ਅਸੀਂ ਤੁਹਾਨੂੰ ਸਿਰਫ ਇੱਕ ਤਰੀਕਾ ਦੱਸਦੇ ਹਾਂ, ਬਾਕੀ ਤੁਸੀਂ ਜਿਹੜੇ ਮਸਾਲੇ ਹੁੰਦੇ ਆ ਨਾ ਉਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਪਾ ਸਕਦੇ ਹੋ। ਸੋ ਤੜਕਾ ਜਿਹੜਾ ਆ ਉਹ ਭੁੱਜ ਗਿਆ ਆ ਅਤੇ ਮੈਂ ਫਟਾਫਟ ਜਿਹੜਾ ਪਨੀਰ ਆ ਉਹਨੂੰ ਹੱਥ ਨਾਲ ਹੀ ਮੈਸ਼ ਕਰਕੇ ਅਤੇ ਉਹ ਇਹਦੇ ਵਿੱਚ ਪਾ ਦਿੱਤਾ ਆ। ਅਸੀਂ ਇਹਨੂੰ ਗ੍ਰੇਟਰ ਦੇ ਨਾਲ ਗ੍ਰੇਟ ਵੀ ਕਰ ਸਕਦੇ ਹਾਂ, ਆਪੋ ਆਪਣੀ ਚੁਆਇਸ ਆ। ਮੇਰਾ ਬੇਟਾ ਕਦੀ ਕਦੀ ਮੈਨੂੰ ਕਹਿੰਦਾ ਹੁੰਦਾ ਆ ਕਿ ਤੁਸੀਂ ਨਾ ਮੰਮਾ ਗ੍ਰੇਟਰ ਦੇ ਨਾਲ ਗ੍ਰੇਟ ਕਰ ਦਿਓ, ਇਸ ਤਰ੍ਹਾਂ ਨਾ ਪਨੀਰ ਦੀ ਭੁਰਜੀ ਜਿਹੜੀ ਆ ਉਹ ਜ਼ਿਆਦਾ ਬਣ ਜਾਂਦੀ ਆ। ਬਟ ਮੈਨੂੰ ਨਹੀਂ ਲੱਗਦਾ, ਮੈਂ ਅੱਗੇ ਇੱਕ ਦੋ ਵਾਰੀ ਬਣਾਈ ਸੀਗੀ। ਬਾਕੀ ਆਪੋ ਆਪਣੀ ਸੋਚ ਆ, ਹਰ ਕਿਸੇ ਦਾ ਆਪੋ ਆਪਣਾ ਟੇਸਟ ਆ। ਬਾਕੀ ਜਿੱਦਾਂ ਵੀ ਤੁਸੀਂ ਚਾਹੋ ਆਪਣੇ ਟੇਸਟ ਦੇ ਅਕੋਰਡਿੰਗ ਚੀਜ਼ਾਂ ਖਾਓ, ਬਸ ਤੁਹਾਨੂੰ ਤਰੀਕਾ ਪਤਾ ਹੋਣਾ ਚਾਹੀਦਾ ਆ। ਅਤੇ ਜਦੋਂ ਤੁਸੀਂ ਕੁਕਿੰਗ ਦੀ ਲਾਈਨ ਵਿੱਚ ਵੜ ਜਾਂਦੇ ਹੋ ਨਾ, ਤਾਂ ਹੌਲੀ ਹੌਲੀ ਤੁਹਾਨੂੰ ਜਿਹੜਾ ਆ ਐਕਸਪੀਰੀਅੰਸ ਹੁੰਦਾ ਜਾਂਦਾ, ਤੁਸੀਂ ਗਲਤੀਆਂ ਕਰਦੇ ਹੋ, ਫਿਰ ਤੁਹਾਨੂੰ ਐਕਸਪੀਰੀਅੰਸ ਹੁੰਦਾ ਜਾਂਦਾ ਆ ਅਤੇ ਤੁਹਾਡੀ ਜਿਹੜੀ ਕੁਕਿੰਗ ਆ ਉਹ ਪਰਫੈਕਟ ਹੁੰਦੀ ਜਾਂਦੀ। ਕੋਈ ਵੀ ਕੰਮ ਆ ਉਹ ਗਲਤੀਆਂ ਤੋਂ ਹੀ ਬੰਦਾ ਸਿੱਖਦਾ ਆ। ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਦੁੱਧ ਪਾ ਦਿੱਤਾ ਆ। ਦੁੱਧ ਇਸ ਲਈ ਪਾਈਦਾ ਆ ਕਿ ਇਹਦੇ ਨਾਲ ਜਿਹੜਾ ਪਨੀਰ ਆ ਉਹ ਸੋਫਟ ਜਿਹਾ ਰਹਿੰਦਾ ਆ, ਚੀੜਾ ਜਿਹਾ ਨਹੀਂ ਹੁੰਦਾ, ਮਤਲਬ ਕਿ ਸੋਫਟ ਰਹਿੰਦਾ ਆ। ਸੋ ਪਨੀਰ ਦੀ ਸਬਜ਼ੀ ਜਿਹੜੀ ਆ ਉਹ ਬਣ ਕੇ ਤਿਆਰ ਹੋ ਗਈ ਆ। ਅਤੇ ਉੱਧਰ ਮੈਂ ਰਾਜਮਾਂਹ ਬਣਨ ਵਾਸਤੇ ਰੱਖੇ ਸੀ ਨਾ, ਅਤੇ ਰਾਜਮਾਂਹ ਜਿਹੜੇ ਸੀਗੇ ਜਿਵੇਂ ਮੈਂ ਸਵੇਰ ਦੇ ਭਿਉਂ ਕੇ ਰੱਖੇ ਸੀਗੇ, ਜਿਵੇਂ ਕਿ ਮੈਨੂੰ ਸ਼ੱਕ ਸੀਗਾ ਉਹੀ ਗੱਲ ਹੋਈ। ਸਵੇਰ ਦੇ ਮੈਂ ਭਿਉਂ ਕੇ ਰੱਖੇ ਸੀਗੇ, ਫਿਰ ਮੈਂ ਉਹਨਾਂ ਨੂੰ ਤੜਕਾ ਲਗਾ ਕੇ ਅੱਧਾ ਘੰਟਾ ਦਿੱਤਾ, ਬਟ ਫਿਰ ਵੀ ਜਿਹੜੇ ਰਾਜਮਾਂਹ ਸੀਗੇ ਉਹ ਥੋੜ੍ਹੇ ਜਿਹੇ ਕੱਚੇ ਰਹਿ ਗਏ ਸੀਗੇ। ਫਿਰ ਮੈਂ ਉਹਨਾਂ ਨੂੰ ਦੁਬਾਰਾ ਜਿਹੜਾ ਆ ਉਹ ਮਤਲਬ ਕਿ 10 ਮਿੰਟ ਫਿਰ, ਮਤਲਬ ਕਿ ਪ੍ਰੈਸ਼ਰ ਆਉਣ ਤੋਂ ਬਾਅਦ 10 ਮਿੰਟ ਫਿਰ ਦਿੱਤੇ, ਫਿਰ ਰਾਜਮਾਂਹ ਜਿਹੜੇ ਉਹ ਸਹੀ ਬਣੇ ਸੀਗੇ। ਸੋ ਇੱਧਰ ਜਿਹੜਾ ਆ ਉਹ ਦਹੀਂ ਆ ਅਤੇ ਨਾਲ ਆ ਪਨੀਰ ਦੀ ਭੁਰਜੀ ਅਤੇ ਇਹ ਆ ਰਾਜਮਾਂਹ। ਇਹ ਰਾਜਮਾਂਹ ਦੀ ਜਿਹੜੀ ਕਲਿੱਪ ਆ ਪਹਿਲਾਂ ਦੀ ਆ, ਜਦੋਂ ਕੱਚੇ ਰਹਿ ਗਏ ਸੀ, ਬਟ ਬਾਅਦ ਵਿੱਚ ਜਿਹੜੇ ਆ ਉਹ ਫਿਰ ਸਹੀ ਹੋ ਗਏ ਸੀਗੇ। ਸੋ ਇਹ ਸੀਗੀ ਅੱਜ ਦੀ ਡਿਨਰ ਦੀ ਥਾਲੀ, ਨਾਲ ਮੈਂ ਸੈਲਡ ਵੀ ਕੱਟਿਆ ਸੀਗਾ। ਅਤੇ ਆਹ ਵੇਖ ਲਓ ਭਾਂਡੇ ਕਿੰਨੇ ਜ਼ਿਆਦਾ ਹੋ ਜਾਂਦੇ ਆ। ਸੋ ਇਹਨਾਂ ਨੂੰ ਫਟਾਫਟ ਮੈਂ ਸਾਫ਼ ਕਰ ਦਿੱਤਾ। ਫਟਾਫਟ ਤੇ ਨਹੀਂ ਕੀਤਾ ਸੀ ਸਾਫ਼, ਫਿਰ ਵੀ ਅੱਧਾ ਘੰਟਾ ਤੇ ਲੱਗ ਹੀ ਜਾਂਦਾ ਆ। ਅਤੇ ਟੋਕਰੇ ਵਿੱਚ ਰੱਖ ਦਿੱਤਾ ਅਤੇ ਸਾਰਾ ਕੰਮ ਜਿਹੜਾ ਹੋ ਗਿਆ, ਕਿਚਨ ਜਿਹੜੀ ਉਹ ਕਲੀਨ ਕਰ ਦਿੱਤੀ ਆ। ਅਤੇ ਹੁਣ ਜਿਹੜਾ ਲਾਸਟ ਕੰਮ ਸੀਗਾ, ਥੋੜ੍ਹਾ ਜਿਹਾ ਪਾਣੀ ਗਰਮ ਕਰਨਾ ਅਤੇ ਨਾਲ ਦੁੱਧ ਗਰਮ ਕਰਨਾ। ਦੁੱਧ ਜਿਹੜਾ ਆ ਉਹ ਉਸ ਤੋਂ ਬਗੈਰ ਤਾਂ ਰਾਤ ਨੂੰ ਸਵੇਰ ਦਾ ਬੰਦਾ ਜਦੋਂ ਥੱਕਿਆ ਹੁੰਦਾ ਹੈ ਨਾ, ਫਿਰ ਹੁੰਦਾ ਹੈ ਕਿ ਥੋੜ੍ਹਾ ਜਿਹਾ ਕੁਛ ਦੁੱਧ ਵਗੈਰਾ ਪੀ ਕੇ ਸੌਵੇ। ਅਤੇ ਮੈਂ ਆਪਣੀ ਬੋਤਲ ਦੇ ਵਿੱਚ ਪਾਣੀ ਪਾਉਣਾ ਸੀਗਾ ਕੈਟਲ ਵਿੱਚ, ਬਟ ਉਹਦੇ 'ਚੋਂ ਹਲਕੀ ਜਿਹੀ ਸਮੈਲ ਆ ਰਹੀ ਸੀਗੀ, ਸੋ ਮੈਂ ਉਹਨੂੰ ਖੁੱਲ੍ਹਾ ਹੀ ਰੱਖ ਦਿੱਤਾ ਅਤੇ ਫਿਰ ਮੈਂ ਦੁੱਧ ਗਰਮ ਕਰ ਲਿਆ। ਅਤੇ ਇਸ ਤਰ੍ਹਾਂ ਜਿਹੜਾ ਆ ਉਹ ਸਾਰਾ ਦਿਨ ਜਿਹੜਾ ਆ ਉਹ ਨਿਕਲ ਜਾਂਦਾ ਆ ਅਤੇ ਰਾਤ ਨੂੰ ਫਿਰ ਹੁੰਦਾ ਹੈ ਕਿ ਫਟਾਫਟ ਕੰਮ ਕਰਕੇ ਬਸ ਹੁਣ ਰੈਸਟ ਕੀਤੀ ਜਾਵੇ, ਬਟ ਰੈਸਟ ਕਿੱਥੇ ਹੁੰਦੀ ਆ। ਇੱਧਰ ਮੈਂ ਆਪਣੇ ਤਿੰਨੋਂ ਚੀਜ਼ਾਂ ਰੱਖ ਦਿੱਤੀਆਂ ਆ, ਦੁੱਧ ਗਰਮ ਕਰਕੇ ਰੱਖ ਦਿੱਤਾ, ਪਾਣੀ ਗਰਮ ਕਰਕੇ ਰੱਖ ਦਿੱਤਾ ਅਤੇ ਇੱਧਰ ਆ ਸਬਜ਼ੀ। ਹੁਣ ਤਾਂ ਗਰਮੀ ਨਹੀਂ ਆ, ਹੁਣ ਤਾਂ ਸਰਦੀ ਆ ਅਤੇ ਉਸ ਫਰਿੱਜ ਦੇ ਵਿੱਚ ਸਬਜ਼ੀ ਰੱਖਣ ਦੀ ਲੋੜ ਨਹੀਂ ਪੈਂਦੀ। ਅਤੇ ਉੱਧਰ ਟਾਈਮ ਹੋ ਗਿਆ ਆ 11:15 ਹੋ ਚੱਲੇ ਆ ਅਤੇ ਇਹ ਕੱਪੜੇ ਵੀ ਜੋੜਨੇ ਆ। ਸੋ ਮੈਂ ਫਟਾਫਟ ਕੱਪੜੇ ਵੀ ਜੋੜ ਦਿੱਤੇ 15 ਮਿੰਟ ਲਗਾ ਕੇ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। Bye bye.